ਠੀਕ ਹੈ ਦੋਸਤੋ, ਸਵਾਗਤ ਹੈ ਤੁਹਾਡਾ ਮੈਡੀਸਨ ਫਰੀ ਲਾਈਫ ਤੇ। ਦੋਸਤੋ, ਯੋਗ ਕੇਂਦਰ ਸਤੀਏ ਵਾਲਾ ਵਿਖੇ ਅੱਜ ਸਵੇਰ ਦੀ ਕਲਾਸ ਹੈ, ਲੱਡੂ ਵੰਡਣ ਦਾ ਦ੍ਰਿਸ਼ ਹੈ। ਜਦੋਂ ਵੀ ਸਾਡੇ ਸੈਂਟਰ ਤੇ ਆਇਆ ਕੋਈ ਭੈਣ ਭਰਾ ਠੀਕ ਹੁੰਦਾ ਤਾਂ ਖੁਸ਼ੀ ਵਿੱਚ ਲੱਡੂ ਵੰਡੇ ਜਾਂਦੇ ਨੇ। ਅੱਜ ਵੀ ਇਹ ਲੜਕੀ ਬੇਟੀ ਸਾਡੀ ਕਾਜਲ
ਜੀ,
ਇਹ ਜੋ ਵੀ ਮਕਸਦ ਲੈ ਕੇ ਆਈ ਸੀ ਉਹਦੇ ਵਿੱਚ ਕਾਮਯਾਬੀ ਮਿਲੀ ਹੈ। ਇਹਨਾਂ ਨਾਲ ਗੱਲਬਾਤ ਕਰਾਂਗੇ। ਆਓ ਗੱਲਬਾਤ ਤੇ ਜਾਣ ਤੋਂ ਪਹਿਲਾਂ ਜੇ YouTube ਤੇ ਵੇਖ ਰਹੇ ਹੋ ਤਾਂ ਸਬਸਕ੍ਰਾਈਬ ਕਰੋ, ਜੇ Facebook ਤੇ ਵੇਖ ਰਹੇ ਹੋ ਤਾਂ ਸਾਨੂੰ ਫੋਲੋ ਜ਼ਰੂਰ ਕਰੋ। ਇਹਨਾਂ ਨਾਲ ਗੱਲ ਕਰਾਂਗੇ। ਹਾਂ ਬੇਟਾ, ਕੀ ਮੁਸ਼ਕਲ ਸੀ ਜਦੋਂ ਇੱਥੇ ਆਏ ਸੀ?
ਮੇਰਾ weight lose ਨਹੀਂ ਹੋ ਰਿਹਾ ਸੀਗਾ ਕਾਫੀ ਟਾਈਮ ਤੋਂ ਪਹਿਲਾਂ, ਅਤੇ ਮੈਂ ਜਦੋਂ ਦੀ ਇੱਧਰ ਆਈ ਹਾਂ, ਮਤਲਬ ਦਸ ਦਿਨ ਦੇ ਵਿੱਚ ਵਿੱਚ ਮੇਰਾ ਪੰਜ ਕਿਲੋ weight lose ਹੋ ਗਿਆ।
ਦਸ ਦਿਨ 'ਚ ਪੰਜ ਕਿਲੋ weight ਘਟ ਗਿਆ ਜੀ। ਇੱਕ ਤਾੜੀ ਹੋ ਜੇ ਫਿਰ ਇਹਨਾਂ ਦੇ ਨਾਲ। ਭਾਰ ਘਟਾਉਣਾ ਕੋਈ ਔਖਾ ਨਹੀਂ ਹੈ, ਪਰ ਉਹਦੇ ਲਈ ਤੁਹਾਨੂੰ ਸਹੀ ਡਾਇਰੈਕਸ਼ਨ ਮਿਲਣੀ ਜ਼ਰੂਰੀ ਹੈ। ਉਹਦੇ ਵਿੱਚ ਕਈ ਸੰਸਥਾਵਾਂ, ਮੈਂ ਕਿਸੇ ਦੀ ਆਲੋਚਨਾ ਕਰਨ ਲਈ ਨਹੀਂ ਬੈਠਾ ਇੱਥੇ, ਅਜਿਹੇ ਢੰਗਾਂ ਨਾਲ ਭਾਰ ਘਟਾਉਣ ਲਈ ਦੱਸਦੀਆਂ ਨੇ ਜਿਹਦੇ ਨਾਲ ਅਨੇਕਾਂ ਸਮੱਸਿਆਵਾਂ ਪੈਦਾ ਹੋ ਜਾਂਦੀਆਂ ਨੇ, ਸਰੀਰ 'ਚ ਕਈ ਤਰ੍ਹਾਂ ਦੀਆਂ ਕਮਜ਼ੋਰੀਆਂ ਆ ਜਾਂਦੀਆਂ ਨੇ। ਸਾਡੇ ਸੈਂਟਰ ਤੇ ਯੋਗ ਕਰਕੇ ਜਿਹੜਾ ਵੀ ਭਾਰ ਭੈਣ ਭਰਾ ਘਟਾਉਣਾ ਚਾਹੁੰਦਾ ਹੈ, ਬੇਟਾ ਕੋਈ ਕਮਜ਼ੋਰੀ ਆਈ?
ਨਹੀਂ, ਕੋਈ ਕਮਜ਼ੋਰੀ ਨਹੀਂ, ਖਾ ਪੀ ਕੇ ਭਾਰ ਘਟਿਆ ਮੇਰਾ।
ਖਾ ਪੀ ਕੇ ਭਾਰ ਘਟਿਆ, ਜੋ ਇਹਨਾਂ ਨੂੰ ਢੰਗ ਦੱਸਿਆ ਸੀ।
ਕੋਈ ਸਪੈਸ਼ਲ ਡਾਈਟ ਪਲਾਨ ਨਹੀਂ, ਕੋਈ ਕੁਛ ਨਹੀਂ,
ਖਾ ਪੀ ਕੇ ਭਾਰ ਘਟਿਆ ਹੈ, ਯੋਗ ਕਰਕੇ ਭਾਰ ਘਟਿਆ ਹੈ ਤੇ ਸਰੀਰ ਪਹਿਲਾਂ ਨਾਲੋਂ ਜ਼ਿਆਦਾ ਤੰਦਰੁਸਤ, ਜ਼ਿਆਦਾ ਐਕਟਿਵ ਹੋਇਆ, ਐਕਟਿਵਨੈਸ ਹੋਈ ਹੈ,
ਤੰਦਰੁਸਤ ਹੈ। ਹਾਂਜੀ, ਐਕਟਿਵਨੈਸ ਹੋਈ ਹੈ ਮੈਂ। ਬਾਕੀ ਥੋੜ੍ਹਾ ਬਹੁਤ ਗੁੱਸਾ ਵੀ ਆਉਂਦਾ ਸੀਗਾ, ਉਹ ਹੁਣ ਨੋਰਮਲ ਹੋ ਗਿਆ।
ਗੁੱਸਾ ਆਉਣਾ ਘਟ ਗਿਆ, ਪਰਿਵਾਰ 'ਚ ਸੁੱਖ ਸ਼ਾਂਤੀ ਦਾ ਮਾਹੌਲ ਬਣ ਗਿਆ।
ਜੀ ਜੀ ਜੀ
ਦੋਸਤੋ, ਜਿੱਥੇ ਗੁੱਸਾ ਖਤਮ ਹੋ ਗਿਆ ਉਹ ਪਰਿਵਾਰ ਖੁਸ਼ਹਾਲ ਹੋ ਗਿਆ, ਖੁਸ਼ ਹੋ ਗਿਆ। ਤੁਸੀਂ ਵੀ ਇਹ ਸਾਰੇ ਨੋਟ ਕਰੋ, ਜੇ ਕਿਸੇ ਘਰ ਦੇ ਵਿੱਚ ਸਾਰੇ ਜੀ ਹੀ ਗੁੱਸੇਖੋਰੇ ਨੇ ਤਾਂ ਸਾਡੇ ਸੈਂਟਰ ਤੇ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ, ਗੁੱਸਾ ਆਉਣਾ ਠੀਕ ਹੋ ਜਾਵੇਗਾ। ਬਹੁਤ ਜਾਇਜ਼ ਕਾਰਨ ਹੋਣਗੇ ਤਾਂ ਥੋੜ੍ਹਾ ਮਨ ਕਾਹਲਾ ਪੈ ਸਕਦਾ, ਨਹੀਂ ਤਾਂ ਬਿਲਕੁਲ ਸ਼ਾਂਤ ਮਾਹੌਲ ਤੁਹਾਡੇ ਘਰ ਦਾ ਹੋ ਸਕਦਾ ਹੈ। ਤੁਸੀਂ ਸਾਡੇ ਨਾਲ ਜੁੜੇ, ਤੁਹਾਡਾ ਸਾਰਿਆਂ ਦਾ ਧੰਨਵਾਦ। ਫਿਰ ਬੇਨਤੀ ਹੈ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਜਾਂ ਫੋਲੋ ਕਰ ਲਵੋ। ਹਾਂਜੀ ਬੇਟਾ ਜੀ, ਅਸੀਂ ਦਰਸ਼ਕਾਂ ਦਾ ਵੀ ਕੀ ਕਹਿਣਾ ਚਾਹੁੰਦੇ ਆਪਾਂ ਇਹਨਾਂ ਨੂੰ?
ਠੀਕ। ਬਸ ਇਹੀ ਕਹਿਣਾ ਚਾਹੁੰਦੇ ਹਾਂ ਕਿ ਯੋਗ ਕਰੋ, ਯੋਗ ਨਾਲ ਸਭ ਜੋ ਵੀ ਕੋਈ ਬਿਮਾਰੀਆਂ ਹੁੰਦੀਆਂ ਸਭ ਠੀਕ ਹੋ ਜਾਂਦੀਆਂ। ਕ੍ਰਿਟੀਕਲ ਤੋਂ ਕ੍ਰਿਟੀਕਲ ਬਿਮਾਰੀਆਂ ਜੋ ਠੀਕ ਹੋ ਜਾਂਦੀਆਂ, ਜਿਨ੍ਹਾਂ ਨੂੰ ਡਾਕਟਰਾਂ ਨੇ ਵੀ ਜਵਾਬ ਦੇ ਦਿੱਤਾ ਹੋਇਆ ਉਹ ਸਭ ਠੀਕ ਹੋ ਜਾਏਗਾ। ਯੋਗ ਨਾਲ ਹੀ ਸਭ ਕੁਝ ਹੈ। ਯੋਗ ਕਰੋ, ਸਭ ਦਾ ਭਲਾ ਹੋਏਗਾ।